ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਦੀ ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਅਸੀਂ ਵੀ ਬਹੁਤ ਵਧੀਆ। ਆਪਾਂ ਤੁਹਾਡੇ ਲਈ ਲੈ ਕੇ ਆਏ ਅੱਜ ਇੱਕ ਨਵੀਂ ਚੀਜ਼। ਪਹਿਲਾਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜਰੂਰ ਕਰਿਓ ਜੀ। ਤੇ ਜਿਹੜੇ ਨਵੇਂ ਵੀਵਰਸ ਆ ਰਹੇ ਨੇ ਉਹ ਸਬਸਕ੍ਰਾਈਬ ਕਰਨ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ। ਵੀਡੀਓ ਦੇ ਵਿੱਚ ਅੱਜ ਆਪਾਂ ਦਿਖਾਵਾਂਗੇ ਤੁਹਾਨੂੰ, ਇੱਕ ਨਵੀਂ ਚੀਜ਼ ਲੈ ਕੇ ਆਏ ਹਾਂ ਬਹੁਤ ਸੋਹਣੀ। ਉਮੀਦ ਕਰਦੇ ਹਾਂ ਜੀ ਤੁਹਾਡੇ ਪਸੰਦ ਆਊਗੀ ਹੀ ਆਊਗੀ। ਜੇ ਤੁਹਾਨੂੰ ਉਹ ਪਸੰਦ ਆਈ ਤਾਂ ਜਰੂਰ ਲਾਈਕ ਕਰਕੇ ਜਾਇਓ ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦਿਓ ਤੇ ਘਰੇ ਬੈਠੇ ਮੰਗਵਾਇਓ ਜੀ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਜੀ, ਇੰਨੀ ਸੋਹਣੀ ਫੁਲਕਾਰੀ ਲੈ ਕੇ ਆਏ ਹਾਂ ਜੀ, ਬਹੁਤ ਜ਼ਿਆਦਾ ਸੋਹਣੀ ਹੈਗੀ। ਲਓ ਜੀ, ਸਾਰੀ ਫੁਲਕਾਰੀ ਦੇ ਉੱਪਰ ਹੋਇਆ ਹੋਇਆ ਜੀ ਆਰੀ ਵਰਕ। ਭਾਵੇਂ ਤੁਸੀਂ ਇਹਨੂੰ ਸ਼ਾਲ ਮੰਨ ਲਓ, ਭਾਵੇਂ ਫੁਲਕਾਰੀ, ਉਹ ਤੁਹਾਡੀ ਇੱਛਾ ਜੀ। ਤੇ ਬਹੁਤ ਸੋਹਣਾ ਇੱਕ ਨੰਬਰ ਕੱਪੜਾ ਲਾਇਆ ਹੋਇਆ, ਨਾ ਇਹ ਇੱਧੜਦੀ ਹੈ ਨਾ ਕੁਝ ਹੋਰ, ਕੋਈ ਧਾਗਾ ਨਹੀਂ ਨਿਕਲਦਾ, ਬਹੁਤ ਜ਼ਿਆਦਾ ਸੋਹਣੀ ਹੈ ਜੀ। ਤੇ ਲਓ ਜੀ, ਹੁਣ ਇਹਦੀ ਸਾਰੀ ਦੀ ਲੁੱਕ ਦੇਖ ਲਓ। ਵਿੱਚ ਇਹਦੇ ਸਿੱਪੀ ਵਰਕ ਵੀ, ਸਿੱਪੀਆਂ ਵੀ ਲੱਗੀਆਂ ਹੋਈਆਂ, ਸਿੱਪੀ ਵਰਕ ਵੀ ਹੋਇਆ ਹੋਇਆ ਵਿੱਚ ਤੇ ਆਰੀ ਵਰਕ ਵੀ ਆ। ਲਓ ਜੀ, ਹੈਂਡ ਵਰਕ ਵੀ ਆ, ਆਰੀ ਵਰਕ ਵੀ ਆ। ਬਹੁਤ ਸੋਹਣੀ ਲੱਗਦੀ ਹੈ ਜੀ। ਤੇ ਜੇ ਤੁਸੀਂ ਵੇਅਰ ਕਰੋਗੇ ਇਦਾਂ ਲੱਗੂਗੀ ਤੇ ਲੁੱਕ ਬਹੁਤ ਸੋਹਣੀ ਆ ਰਹੀ ਹੈਗੀ। ਜੇ ਕੋਈ ਜਾਗੋ ਹੈਗੀ, ਕੋਈ ਵੀ ਫੰਕਸ਼ਨ ਹੈਗਾ ਤੇ ਤੁਸੀਂ ਇਹਨੂੰ ਆ ਜਿਹੜਾ ਲੈ ਸਕਦੇ ਹੋ ਜੀ। ਲਓ ਜੀ, ਕਿੱਦਾਂ ਵੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋਗੇ, ਬਹੁਤ ਸੋਹਣੀ ਲੱਗ ਰਹੀ ਹੈ ਜੀ। ਤੇ ਇੱਕ ਕਲਰ ਇਹਦੇ ਵਿੱਚ, ਪਹਿਲਾ ਕਲਰ ਮਜੈਂਟਾ ਹੈਗਾ। ਤੇ ਦੇਖੋ ਜੀ, ਪਜ਼ਲ ਜੀ ਤਾਂ ਨਹੀਂ ਹੋਈ ਵੀਡੀਓ ਵਧੀਆ ਹੱਟਾ। ਤੇ ਆਹ ਕਲਰ ਇਹਦੇ ਵਿੱਚ ਮਜੈਂਟਾ ਜੀ, ਇੱਕ ਨੰਬਰ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈਗੀ। ਤੇ ਪ੍ਰਾਈਸ ਸੁਣ ਕੇ ਵੀ ਤੁਸੀਂ ਇਹਦਾ ਹੈਰਾਨ ਹੀ ਰਹਿ ਜਾਣਾਗਾ। ਤੇ ਵਰਕ ਇੰਨਾ ਜ਼ਿਆਦਾ ਹੋਇਆ ਹੋਇਆ ਇਹਦੇ ਤੇ, ਤੇ ਪਸੰਦ ਤੋਂ ਜ਼ਰੂਰ ਆਊਗੀ ਸਾਰਿਆਂ ਨੂੰ। ਤੇ ਪ੍ਰਾਈਸ ਹੈਗਾ ਜੀ ਇਹਦਾ ਪੰਦਰਾਂ ਸੌ ਰੁਪਿਆ, ਪੰਦਰਾਂ ਸੌ ਰੁਪਿਆ ਜੀ, ਵਿੱਚ ਸ਼ਿਪਿੰਗ ਵੀ ਫ੍ਰੀ ਆ ਬਿਲਕੁਲ। ਲਓ ਜੀ, ਅਗਲਾ ਕਲਰ, ਅਗਲਾ ਹੈਗਾ ਜੀ ਰੈੱਡ ਕਲਰ। ਇਹ ਰੈੱਡ ਮਹਿਰੂਨ ਕਲਰ ਆ ਜੀ। ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ, ਨਾ ਇਹ ਖਰਾਬ ਹੁੰਦੀ ਆ। ਤੇ ਜਿੱਥੇ ਮਰਜ਼ੀ ਤੁਸੀਂ ਇਹਨੂੰ ਲਈ ਜਾਇਓ, ਜਾਗੋ ਤੇ ਲਿਓ ਭਾਵਾਂ ਦੀ, ਨਾ ਇਹਦੇ ਵਿੱਚ ਠੰਡ ਲੱਗਣੀ ਆ ਤੇ ਸੋਹਣੀ ਇੱਕ ਨੰਬਰ ਲੱਗੂਗੀ। ਜਾਗੋ ਤੇ ਲਓ ਭਾਵੇਂ ਮੰਮੀਆਂ ਪਾਣੀ ਵਾਰਨ ਵੇਲੇ ਲੈਣ, ਭਾਵੇਂ ਜੀ ਵਹੁਟੀ ਵਾਸਤੇ ਲਿਓ ਜੀ, ਭਾਵੇਂ ਨਵੀਆਂ ਵਿਆਹੀਆਂ ਲੈਣ, ਬਹੁਤ ਜ਼ਿਆਦਾ ਸੋਹਣੀ ਹੈਗੀ ਜੀ ਫੁਲਕਾਰੀ। ਤੇ ਇਹ ਹੈਗਾ ਜੀ ਰੈੱਡ ਮਹਿਰੂਨ ਕਲਰ, ਬਹੁਤ ਜ਼ਿਆਦਾ ਸੋਹਣੇ, ਇੱਕ ਤੋਂ ਇੱਕ ਕਲਰ ਆਏ ਨੇ ਇਹਦੇ ਵਿੱਚ। ਲਓ ਜੀ, ਅਗਲਾ ਕਲਰ ਦਿਖਾਉਣੇ ਆ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਰਡਰ ਕਰ ਦਿਓ ਜੀ। ਅਗਲਾ ਕਲਰ ਹੈਗਾ ਜੀ ਬੋਟਲ ਗ੍ਰੀਨ।
ਲਓ ਜੀ, ਇਹ ਹੈਗਾ ਜੀ ਬਾਰਡਰ ਗ੍ਰੀਨ। ਵੈਸੇ ਇਹ ਦੇਖਣ ਨੂੰ ਐ ਲੱਗ ਰਿਹਾ ਹੈਗਾ ਜਿੱਦਾਂ ਵੀ ਬਲੈਕ ਹੋਵੇ, ਪਰ ਇਹ ਬਲੈਕ ਨਹੀਂ ਹੈਗਾ ਹਨਾ, ਬਾਟਲ ਗ੍ਰੀਨ ਹੀ ਆ, ਬਾਟਲ ਗ੍ਰੀਨ ਹੀ ਆ। ਤੇ ਸਾਨੂੰ ਖੁਦ ਨੂੰ ਐ ਨਹੀਂ ਪਤਾ ਲੱਗ ਰਿਹਾ ਵੀ ਕਲਰ ਕਿਹੜਾ ਹੈਗਾ, ਗ੍ਰੀਨ ਆ ਜਾਂ ਬਲੈਕ ਆ ਜੀ। ਬਲੈਕ ਆ ਹਨਾ,
ਮੈਨੂੰ ਤਾਂ ਦਿਸਦਾ ਨਹੀਂ ਭੈਣੇ।
ਬਲੈਕ ਹੀ ਆ, ਬਲੈਕ ਕਲਰ ਆ ਜੀ ਇਹ ਵਾਲਾ। ਜਿਹੜੇ ਮਰਜ਼ੀ ਸੂਟ ਨਾਲ ਤੁਸੀਂ ਇਹਨੂੰ ਲੈ ਸਕਦੇ ਹੋ। ਦੋ ਭਮਕਾਂ ਜਿਹੀਆਂ ਪੈਂਦੀਆਂ ਬਾਰਡਰ ਗ੍ਰੀਨ ਹੁੰਦਾ, ਪਰ ਇਹ ਬਲੈਕ ਕਲਰ ਆ ਜੀ। ਲਓ ਜੀ, ਬਾਟਲ ਗ੍ਰੀਨ ਵੀ ਬਲੈਕ ਵਾਂਗੂ ਹੀ ਲੱਗਦਾ ਹੁੰਦਾ ਨਾ, ਬਾਟਲ ਗ੍ਰੀਨ ਵੀ। ਲਓ ਜੀ, ਇਹ ਹੈਗਾ ਜੀ ਬਲੈਕ ਕਲਰ, ਠੀਕ ਹੈ ਜੀ। ਤੇ ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ। ਜਿੱਦਾਂ ਕਿ ਹੁਣ ਇੱਧਰਲੇ ਪਾਸੇ ਪਤਾ ਲੱਗਦਾ ਵੀ ਇਹ ਬਲੈਕ ਹੈਗਾ, ਠੀਕ ਹੈ ਜੀ। ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ। ਪੰਦਰਾਂ ਸੌ ਰੁਪਏ ਦਾ ਪ੍ਰਾਈਜ਼ ਰਹੂਗਾ ਜੀ। ਅਗਲਾ ਕਲਰ ਦਿਖਾਉਂਦੇ ਆ ਇਹਦੇ ਵਿੱਚ ਕਾਫੀ ਮਹਿਰੂਨ। ਇਹ ਹੈਗਾ ਜੀ ਮਹਿਰੂਨ ਕਲਰ, ਠੀਕ ਆ। ਇਹ ਵੀ ਬਹੁਤ ਸੋਹਣਾ ਕਲਰ ਆ। ਆਪਾਂ ਕਲਰ ਇੱਕ ਤੋਂ ਇੱਕ ਲੈ ਕੇ ਆਏ ਆ, ਬਹੁਤ ਜ਼ਿਆਦਾ ਸੋਹਣੇ ਕਲਰ ਨੇ ਸਾਰੇ, ਕੋਈ ਵੀ ਇਹਨੂੰ ਵੇਅਰ ਕਰ ਸਕਦਾਗਾ। ਲਓ ਜੀ, ਸਾਰਾ ਫੁੱਲ ਭਰੀ ਭਰੀ ਫੁਲਕਾਰੀ ਇੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ, ਬਹੁਤ ਜ਼ਿਆਦਾ, ਠੀਕ ਹੈ ਜੀ। ਤੇ ਇਹ ਮਹਿਰੂਨ ਕਲਰ ਹੈਗਾ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋਗੇ। ਆਰੀ ਤੇ ਹੈਂਡ ਵਰਕ ਦੀ ਹੈਗੀ ਹੈ ਇਹ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਅਗਲੇ ਸ਼ਾਲ, ਜਿਹੜੇ ਕਿ ਸਿੱਪੀ ਵਰਕ ਦੇ ਵਿੱਚ ਨੇ, ਠੀਕ ਹੈ ਜੀ। ਇਹ ਹੈਗਾ ਜੀ ਸਿੱਪੀ ਵਰਕ, ਇਹ ਵੀ ਬਹੁਤ ਸੋਹਣੇ ਨੇ। ਲਓ ਜੀ, ਇਹਦਾ ਕਲਰ ਵੀ ਇੱਕ ਨੰਬਰ ਹੈ ਜੀ। ਇਹ ਵੀ ਬਹੁਤ ਜ਼ਿਆਦਾ ਸੋਹਣੇ ਚਮਕਦੇ ਨੇ ਤੇ ਇੰਨੇ ਕੁ ਜ਼ਿਆਦਾ ਸੋਹਣੇ ਹੈਗੀ, ਜਲਦੀ ਜਲਦੀ ਬਸ ਤੁਸੀਂ ਆਪਣੇ ਉੱਪਰ ਲੈ ਲਓ। ਤੇ ਇਹਨਾਂ ਦਾ ਪ੍ਰਾਈਸ ਉਹਦੇ ਨਾਲੋਂ ਘੱਟ ਹੈ ਜੀ। ਇਹ ਹੈਗੇ ਜੀ ਗਿਆਰਾਂ ਸੌ ਦੇ ਵਿੱਚ, ਗਿਆਰਾਂ ਸੌ ਪੰਜਾਹ ਰੁਪਏ ਦਾ ਪ੍ਰਾਈਸ ਹੈਗਾ। ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ ਜੀ ਇਹਨਾਂ ਦੀ ਵੀ, ਸ਼ਿਪਿੰਗ ਉਹਨਾਂ ਦੀ ਵੀ ਫ੍ਰੀ ਹੈ, ਇਹਨਾਂ ਦੀ ਵੀ ਫ੍ਰੀ ਹੈ ਜੀ। ਲਓ ਜੀ, ਗਿਆਰਾਂ ਸੌ ਪੰਜਾਹ ਦੇ ਵਿੱਚ ਹੈ ਇਹ। ਇਹ ਵੀ ਬਹੁਤ ਜ਼ਿਆਦਾ ਸੋਹਣਾ ਗਾ। ਜੇ ਜੇ ਕਿਸੇ ਭੈਣ ਨੇ ਇਹਦੀ ਸ਼ਰਟ ਵੀ ਬਣਾਉਣੀ ਹੋਵੇ, ਉਹ ਵੀ ਬਣਾ ਸਕਦੀ ਆ, ਉਹ ਤੁਹਾਡੀ ਇੱਛਾ ਹੈਗੀ ਜੀ। ਇਹ ਵੀ ਬਹੁਤ ਸੋਹਣਾ ਲੱਗਦਾ ਹੈਗਾ ਜੀ, ਸਾਰਾ ਭਰਿਆ ਭਰਿਆ ਇੰਨਾ ਵਰਕ ਹੋਇਆ ਹੋਇਆ ਇਹਦੇ ਉੱਪਰ ਤੇ ਯਾਨੀ ਕਿ ਹੈਂਡ ਵਰਕ, ਕੋਈ ਉਧੜਨ ਦੀ ਜਾਂ ਕੋਈ ਇਦਾਂ ਦੀ ਕੋਈ ਸ਼ਿਕਾਇਤ ਆ ਜਿਹੜੀ ਨਹੀਂ ਆਊਗੀ। ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ ਜੀ, ਠੀਕ ਹੈ ਜੀ। ਇਹ ਹੈਗਾ ਜੀ ਰੈੱਡ ਮਹਿਰੂਨ ਕਲਰ। ਕਲਰ ਸਾਰੇ ਇੱਕ ਤੋਂ ਇੱਕ ਨੇ ਜੀ, ਬਹੁਤ ਜ਼ਿਆਦਾ ਸੋਹਣੇ ਇਹਦੇ ਵਿੱਚ ਵੀ ਕਲਰ। ਤੇ ਤੁਹਾਡਾ ਰਿਸਪੌਂਸ ਚਾਹੀਦਾ ਹੈਗਾ ਤੇ ਕਲਰ ਆਪਾਂ ਇਹਦੇ ਵਿੱਚ ਹੋਰ ਵੀ ਵਾਧੂ ਲੈ ਆਵਾਂਗੇ ਜੀ। ਬਸ ਜਲਦੀ ਜਲਦੀ ਤੁਸੀਂ ਖਰੀਦ ਲਿਓ ਇਹਨਾਂ ਨੂੰ ਤੇ ਜਲਦੀ ਜਲਦੀ ਸਾਰੀਆਂ ਭੈਣਾਂ ਆਰਡਰ ਦੇਈ ਜਾਇਓ ਜੀ। ਆ ਲਓ ਜੀ, ਆ ਹੈਗਾ ਜੀ ਗ੍ਰੀਨ ਕਲਰ, ਇਹਦੇ ਉੱਤੇ ਕੱਟ ਵਰਕ ਹੋਇਆ ਹੋਇਆ ਜੀ। ਲਓ ਜੀ, ਇਹ ਕੱਟ ਵਰਕ ਵਾਲੀ ਹੈਗੀ, ਇਹਦੇ ਉੱਤੇ ਵੀ ਸਿੱਪੀ ਵਰਕ ਹੈਗਾ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈਗਾ।
ਠੀਕ ਹੈ ਜੀ। ਪ੍ਰਾਈਸ ਤੁਹਾਨੂੰ ਦੱਸਤਾ, ਜੇ ਤੁਹਾਨੂੰ ਪਸੰਦ ਆ ਕਲਰ ਗਿਆਰਾਂ ਸੌ ਪੰਜਾਹ ਦੇ ਵਿੱਚ ਤੁਸੀਂ ਇਹਨੂੰ ਲੈ ਸਕਦੇ ਹੋ ਜੀ। ਠੀਕ ਹੈ ਜੀ। ਅਗਲਾ ਕਲਰ ਦਿਖਾਉਣੇ ਆਗੇ, ਇਹ ਹੈਗਾ ਜੀ ਕਾਫੀ ਕਲਰ। ਕਾਫੀ ਹੈ ਨਾ,
ਜਾਮਣੀ ਆ।
ਜਾਮਣੀ ਕਾਫੀ ਆ, ਵੈਸੇ ਹੈ ਤਾਂ ਕਾਫੀ ਆ ਇਹ, ਦੋਨੇ ਸ਼ੇਡਾਂ ਹੀ ਪੈਂਦੀਆਂ। ਇਹ ਕਾਫੀ ਵੀ ਕਹਿ ਲਓ ਭਾਵੇਂ ਮੈਂ ਜਾਮਣੀ ਕਹਿ ਲਓ, ਇੱਕੋ ਗੱਲ ਆ, ਕੋਈ ਖਾਸ ਬਾਹਲਾ ਫਰਕ ਨਹੀਂ ਹੈਗਾ ਇਹਦੇ 'ਚ। ਵੈਸੇ ਹੈ ਇਹ ਕਾਫੀ ਹੋਈ ਹੈਗਾ। ਲਓ ਜੀ, ਇਹਦਾ ਸਾਰਿਆਂ ਦਾ ਡਿਜ਼ਾਈਨ ਅਲੱਗ-ਅਲੱਗ ਨੇ ਜੀ, ਇਹਦਾ ਡਿਜ਼ਾਈਨ ਹੋਰ ਚੀਜ਼ ਬਣੀ ਹੋਈ ਹੈਗੀ। ਠੀਕ ਹੈ ਜੀ, ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਨੇ ਤੇ ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ, ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ। ਇਹਦੇ ਗੋਟਾ ਇਹਦੇ ਜਿਹੜਾ ਕਿਨਾਰੇ ਚਾਰੇ ਪਾਸੇ ਕਿਨਾਰੇ ਦੇ ਉੱਪਰ ਇਦਾਂ ਡਿਜ਼ਾਈਨ ਬਣਿਆ ਹੋਇਆ ਹੈਗਾ। ਠੀਕ ਹੈ ਜੀ। ਜਿਹੜਾ ਬੋਟਲ ਗ੍ਰੀਨ ਸੀ ਉਹਦੇ ਇਦਾਂ ਬਣਿਆ ਹੋਇਆ ਹੈਗਾ। ਠੀਕ ਹੈ ਜੀ। ਤੇ ਜਿਹੜਾ ਹੈਗਾ ਸੀ ਰੈੱਡ ਮਹਿਰੂਨ, ਉਹਦੇ ਇਦਾਂ ਬਣਿਆ ਹੋਇਆ ਸੀਗਾ। ਸਾਰੇ ਅਲੱਗ-ਅਲੱਗ ਸੀਗੇ। ਕੋਈ ਵੀ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲਓ ਤੇ ਆਰਡਰ ਆ ਜਿਹੜਾ ਆਪਣਾ ਦਿਓ ਜੀ। ਅਗਲਾ ਕਲਰ ਦਿਖਾਉਣੇ ਆ, ਲਾਸਟ ਕਲਰ ਹੈ ਜੀ ਇਹ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਹੈਗਾ ਜੀ ਮਜੈਂਟਾ। ਲਓ ਜੀ, ਇਹ ਵੀ ਬਹੁਤ ਸੋਹਣਾ, ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਨੇ, ਕਲਰ ਵੀ ਅਲੱਗ-ਅਲੱਗ ਨੇ। ਜਿਹੜਾ ਵੀ ਇੱਕ ਤੋਂ ਇੱਕ ਲੈ ਕੇ ਆਏ ਆ ਆਪਾਂ ਸੋਹਣਾ ਤੁਹਾਡੇ ਲਈ ਛਾਂਟ ਕੇ, ਤੇ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਜਿਹੜਾ ਵੀ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ, ਆਪਣਾ ਆਰਡਰ ਦੇ ਸਕਦੇ ਹੋ। ਜੇ ਕਿਸੇ ਭੈਣ ਨੂੰ ਗਿਫਟ ਵੀ ਕਰਨਾ, ਕਿਸੇ ਸਹੇਲੀ ਨੂੰ ਵੀ ਗਿਫਟ ਕਰਨਾ, ਆਪਣੀ ਨੂੰ ਨਵੀਂ ਵਿਆਹੀ ਹੋਈ ਆ, ਉਹਦੇ ਲਈ ਵੀ ਵਧੀਆ ਚੀਜ਼ ਆ ਇਹ। ਠੀਕ ਹੈ ਜੀ। ਤੇ ਲਓ ਜੀ, ਲਓ ਜੀ, ਠੀਕ ਹੈ ਜੀ। ਇਹਦਾ ਪ੍ਰਾਈਸ ਹੈਗਾ ਜੀ ਗਿਆਰਾਂ ਸੌ ਪੰਜਾਹ ਰੁਪਏ ਤੇ ਬਹੁਤ ਇੱਕ ਨੰਬਰ ਕੁਆਲਿਟੀ ਦੀ ਚੀਜ਼ ਹੈਗੀ। ਆਪਾਂ ਇਹੋ ਜਿਹੀ ਗੱਲ ਨਹੀਂ ਵੀ ਤੁਹਾਨੂੰ ਪ੍ਰਾਈਜ਼ ਜ਼ਿਆਦਾ ਦੇਵਾਂਗੇ ਤੇ ਜਿਹੜੀ ਕੁਆਲਿਟੀ ਉਹ ਬੇਕਾਰ ਦੇਵਾਂਗੇ, ਇਦਾਂ ਦੀ ਕੰਮ ਨਹੀਂ ਕਰਦੇ ਆਪਾਂ। ਤੇ ਬਹੁਤ ਸੋਹਣੀ ਚੀਜ਼ ਹੈਗੀ। ਤੇ ਲਓ ਜੀ, ਉਮੀਦ ਕਰਦੇ ਹਾਂ ਜੀ ਸਾਰੀਆਂ ਫੁਲਕਾਰੀਆਂ ਜਿਹੜੀਆਂ ਸ਼ਾਲ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰਿਓ ਜੀ ਤੇ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਦਿਓਗੇ ਤੇ ਫਿਰ ਆਪਾਂ ਇਸ ਤੋਂ ਬਾਅਦ ਹੋਰ ਵੀ ਨਵੀਆਂ ਚੀਜ਼ਾਂ ਲੈ ਕੇ ਆਵਾਂਗੇ। ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਲਾਈਕ ਵੀ ਕਰਿਓ, ਕਮੈਂਟ ਵੀ ਕਰਕੇ ਦੱਸਿਓ ਵੀ ਤੁਹਾਨੂੰ ਆਪਣੇ ਜਿਹੜੇ ਸ਼ਾਲ ਆ ਉਹ ਕਿੱਦਾਂ ਲੱਗੇ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।